ਸਦਰ ਬਾਜ਼ਾਰ ਖਾਲਸਾ ਮਾਰਕੀਟ ਕਪੂਰਥਲਾ ਵਿੱਚ ਗੁਰਸਿੱਖ ਪਰਿਵਾਰ ਪਤੀ ਪਤਨੀ ਫਾਸਟ ਫੂਡ ਦਾ ਕਾਰੋਬਾਰ ਕਰ ਰਹੇ ਹਨ। ਸਤਿਕਾਰ ਕਮੇਟੀ ਦੇ ਸਿੰਘਾਂ ਨੇ ਵੀ ਸ਼ਿਰਕਤ ਕੀਤੀ। ਭਾਈ ਬਲਬੀਰ ਸਿੰਘ ਮੁੱਛਲ ਨੇ ਬੇਨਤੀ ਕੀਤੀ ਕਿ ਭਈਏ ਬਾਹਰ ਤੋਂ ਆਏ ਨੇ ਤੇ ਅਸੀਂ ਇਹਨਾਂ ਦੇ ਕਾਰੋਬਾਰ ਚਲਾਉਣ ਲਈ ਮਦਦ ਕਰਦੇ ਹਾਂ, ਪਰ ਗੁਰਸਿੱਖਾਂ ਦੇ ਕਾਰੋਬਾਰ ਨੂੰ ਚਲਾਉਣ ਲਈ ਤਰਜੀਹ ਨਹੀਂ ਦਿੰਦੇ। ਹਾਲਾਂਕਿ ਇਹ ਗੁਰਸਿੱਖ ਸਾਫ਼ ਸੁਥਰਾ ਸਾਨੂੰ ਪਰੋਸਦੇ ਹਨ। ਇਸ ਗੁਰਸਿੱਖ ਵੀਰ ਦਾ ਕਾਰੋਬਾਰ ਚਲਾਉਣ ਲਈ ਮਦਦਗਾਰ ਬਣੀਏ। ਇਸ ਸੰਬੰਧੀ ਕਰਦੇ ਹਾਂ ਗੱਲਬਾਤ ਇਸ ਗੁਰਸਿੱਖ ਵੀਰ ਦੇ ਨਾਲ ਤੇ ਬਲਬੀਰ ਸਿੰਘ ਮੁੱਛਲ ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਅਸੀਂ ਕਪੂਰਥਲੇ ਸ਼ਹਿਰ ਵਿੱਚ ਖਾਲਸਾ ਮਾਰਕੀਟ, ਇਸ ਮਾਰਕੀਟ ਵਿੱਚ ਆਏ ਹਾਂ, ਜਿੱਥੇ ਸਾਡੇ ਬਹੁਤ ਅਤੀ ਸਤਿਕਾਰਯੋਗ ਭਾਈ ਅਮਨਦੀਪ ਸਿੰਘ ਜੀ ਪੱਤਲ ਕਲਾਂ ਵਾਲੇ, ਜਿਹੜੇ ਬਾਹਰਲੇ ਦੇਸ਼ਾਂ ਵਿੱਚ ਵੀ ਕਿਰਤ ਕਰਨ ਵਾਸਤੇ ਗਏ ਸੀ, ਸੋਚਿਆ ਇਹਨਾਂ ਨੇ ਪੰਜਾਬ ਦੀ ਧਰਤੀ ਤੇ ਆਪਣੀ ਕਿਰਤ ਨਾ ਕਰੀਏ। ਇਹਨਾਂ ਦੋਨਾਂ ਜੀਆਂ ਨੇ, ਇਹਨਾਂ ਦੀ ਧਰਮ ਪਤਨੀ ਘਰਵਾਲੀ ਨੇ ਵੀ ਨਾਲ ਰਲ ਕੇ ਪੂਰਾ ਸਾਥ ਦਿੱਤਾ। ਇੱਥੇ ਜਿਹੜਾ ਕਾਰੋਬਾਰ ਖੋਲ੍ਹਿਆ ਗਿਆ ਹੈ, ਤੇ ਮੈਂ ਨਾਲ ਹੀ ਕਹਿ ਦੇਵਾਂ ਕਿ ਪੰਜਾਬ ਦੇ ਵਿੱਚ ਬਿਹਾਰ ਤੋਂ ਭਈਏ ਆਣ ਕੇ ਕੰਮ ਕਰਦੇ ਹਨ ਤੇ ਲੋਕ ਉਹਨਾਂ ਦੀਆਂ ਰੇਹੜੀਆਂ ਤੇ, ਉਹਨਾਂ ਦੇ ਸਟਾਲਾਂ ਤੇ, ਉਹਨਾਂ ਦੀਆਂ ਦੁਕਾਨਾਂ ਤੇ ਜਾ ਕੇ ਬਹੁਤ ਲੋਕ ਭੀੜਾਂ ਲੱਗੀਆਂ ਹੁੰਦੀਆਂ ਵੇਖੀ ਦੀਆਂ ਨੇ। ਪਰ ਮੇਰੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੇਖ ਕੇ ਜ਼ਰੂਰ ਜੋ ਇਹ ਐਡਰੈਸ ਹੈ ਉਹ ਸਾਰਾ ਹੀ ਤੁਸੀਂ ਸਵੀਕਾਰ ਕਰਨਾ ਤੇ ਇੱਥੇ ਪਹੁੰਚ ਕੇ ਭਾਈ ਅਮਨਦੀਪ ਸਿੰਘ ਹੋਣਾਂ ਦਾ ਪਰਿਵਾਰ ਸਮੇਤ ਤੁਸੀਂ ਸਾਥ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੇ ਨਹੀਂ ਇਹਨਾਂ ਦਾ ਨਹੀਂ ਲੈ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡਾ ਰੈਸ
ਇਹ ਅਮਨਦੀਪ ਸਿੰਘ ਜੀ, ਕਿੰਨੇ ਚਿਰ ਤੋਂ ਆਪ ਜੀ ਨੇ ਕਾਰੋਬਾਰ ਕੀਤਾ ਹੈ?
ਵਾਹਿਗੁਰੂ ਜੀ, ਸਾਨੂੰ ਢਾਈ ਸਾਲ ਤੋਂ ਉੱਪਰ ਹੋ ਗਿਆ ਇੱਥੇ ਆਏ ਨੂੰ। ਹਾਂਜੀ।
ਕਿਹੜੀ ਮਾਰਕੀਟ ਦਾ ਸਾਰਾ ਨਾਮ
ਸਾਡੇ, ਹਾਂਜੀ, ਇਹ ਕਪੂਰਥਲਾ ਦੇ ਵਿੱਚ ਸਦਰ ਬਾਜ਼ਾਰ ਖਾਲਸਾ ਮਾਰਕੀਟ ਦੇ ਨੀਅਰ ਓਲਡ ਖਾਲਸਾ ਬੇਕਰੀ ਲੱਗ ਗਿਆ ਜੀ, ਫੂਡ ਵੇਵਸ ਰੈਸਟੋਰੈਂਟ ਦਾ ਨਾਮ।
ਕੀ ਕੀ ਤਿਆਰ ਕਰਦੇ ਹੋ ਤੁਸੀਂ?
ਜੀ, ਆਪਾਂ ਤੋਂ ਫਾਸਟ ਫੂਡ ਸਾਰਾ, ਜੋ pizza, burger, sandwich, pasta, Manchurian, noodles ਤੇ then shakes, mocktail ਸਭ ਤੇ ਰੈਪਸ, ਕਾਫੀ ਕੁਛ ਹੈ ਆਪਾਂ ਤੋਂ, ਨਵੀਂ ਨਵੀਂ ਵੈਰਾਈਟੀ।
ਕੀ ਆਪ ਜੀ ਨਾਲ ਕੌਣ ਸਾਥ ਦੇ ਰਿਹਾ?
ਮੇਰੇ ਨਾਲ ਮੇਰੀ ਧਰਮ ਪਤਨੀ ਮਨਪ੍ਰੀਤ ਕੌਰ ਦੇ ਰਹੇ ਨੇ ਸਾਥ ਸਾਰਾ। ਸਾਰੇ ਮੇਨ ਬਣਾਇਆ ਹੋਇਆ ਜੀ।
ਹਾਂਜੀ,
ਸਾਰਾ ਟੇਸਟ ਜੋ ਵੀ ਇੱਥੇ ਦਾ ਪ੍ਰਪੇਅਰ ਕਰਦੇ ਆ, ਜੋ ਵੀ ਟੇਸਟ ਬਣਾਏ ਹੋਏ ਆ, ਕਿਸੇ ਦੀ ਕਾਪੀ ਨਹੀਂ, ਸਾਡੇ ਆਪ ਦੇ ਟੇਸਟ ਆ। ਪੀਜ਼ਾ ਵੀ ਸਾਡੀ ਡੋ ਵੀ ਆਪ ਦੀ ਆ, ਸਾਰਾ ਕੁਝ ਆਪ ਤਿਆਰ ਕਰਦੇ ਹਾਂ ਅਸੀਂ।
ਹਾਂਜੀ, ਕੀ ਨਾਮ ਹੈ ਆਪਣਾ?
ਮਨਪ੍ਰੀਤ ਕੌਰ।
ਹਾਂਜੀ, ਜਿਹੜਾ ਇੱਥੇ ਆਪ ਜੀ ਕਾਰੋਬਾਰ ਕਰ ਰਹੇ, ਇਹਦੇ ਬਾਰੇ ਸਾਰਾ ਸਾਨੂੰ ਤੱਕ ਦੱਸੋ। ਇਸ ਇਲਾਕੇ ਦੇ ਵਿੱਚ ਜਿਹੜਾ ਤੁਸੀਂ ਇੱਥੇ ਕਰ ਰਹੇ ਹੋ।
ਹਾਂਜੀ, ਅ, ਸਾਡਾ ਰੈਸਟੋਰੈਂਟ ਹੈ ਫੂਡ ਵੇਵਸ ਦੇ ਨਾਮ ਤੋਂ। ਇੱਥੇ ਆਪਾਂ ਹਰ ਤਰ੍ਹਾਂ ਦੇ ਡਿਸ਼ਿਸ ਵਗੈਰਾ ਤਿਆਰ ਕਰਦੇ ਹਾਂ, ਜਿੱਦਾਂ pizza, sandwich, burger, garlic bread, shake, mocktail. ਇਹ ਆਪਾਂ ਖੁਦ ਹੀ ਤਿਆਰ ਕਰੀਦਾ।
ਗੱਲਾਂ ਬਾਤਾਂ ਕਰੋ।
ਤੇ ਸਭ ਤੋਂ ਵੱਡੀ ਮੇਨ ਗੱਲ ਇਹ ਹੈ ਕਿ ਜਿਹੜੀ ਸਾਡੀ ਪੀਜ਼ਾ ਡੋ ਹੁੰਦੀ ਹੈ, ਉਹ ਸਾਡੀ ਫਰੈਸ਼ ਆਪਾਂ ਹੈਂਡਮੇਡ ਤਿਆਰ ਕਰੀਦੀ ਹੈ। ਉਹ ਹੈਗਾ ਮਲਟੀਗ੍ਰੇਨ ਡੋ ਹੈ, ਉਹ ਇਟਾਲੀਅਨ ਡੋ, ਤੇ ਉਹ ਆਪਾਂ ਖੁਦ ਹੀ ਆਪ ਤਿਆਰ ਕਰੀਦੀ ਹੈ। ਮਤਲਬ ਉਹਦੇ ਵਿੱਚ ਬਹੁਤ ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਫਲੋਰ ਆਪਾਂ ਮਿਕਸ ਕਰਦੇ ਹਾਂ ਤੇ ਉਹ ਬਹੁਤ ਹੈਲਥੀ ਹੈ ਖਾਣ ਨੂੰ, ਕਿ ਕੋਈ ਮੈਦਾ ਨਹੀਂ ਗਾ, ਜਿਵੇਂ ਕਿ ਪੇਟ ਖਰਾਬ ਹੋ ਜਾਂਦਾ, ਕਈ ਕਹਿੰਦੇ ਕਿ ਮੈਦਾ ਸਾਨੂੰ ਪਚਦਾ ਨਹੀਂ। ਤੇ ਸਾਡੀ ਮਲਟੀਗ੍ਰੇਨ ਡੋ ਹੈ ਤੇ ਪਲੀਜ਼ ਤੁਸੀਂ ਆਓ ਤੇ ਆ ਕੇ ਤੁਸੀਂ ਜ਼ਰੂਰ ਟਰਾਈ ਕਰੋ। ਸਪੇਸ ਘੱਟ ਹੋਣ ਦੇ ਕਰਕੇ ਆਪਾਂ ਬਹੁਤ ਮੈਨੇਜ ਕੀਤਾ ਹੋਇਆ ਕਿ ਆਪਣੇ ਹਿਸਾਬ ਨਾਲ ਹਰ ਤਰ੍ਹਾਂ ਮੈਨੇਜ ਕੀਤਾ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।